ਲਓ ਜੀ, ਅੱਜ ਆਪਾਂ ਫੇਰ ਆਏ ਹਾਂ ਇੱਕ ਨਵੀਂ ਵੀਡੀਓ ਲੈ ਕੇ, ਤੇ ਜਿਹੜੀ ਵੀਡੀਓ ਦੀ ਰੈਸਪੀ ਬਹੁਤ ਹੀ ਸਿੰਪਲ ਤੇ ਬਹੁਤ ਹੀ ਸਸਤੀ ਰੈਸਪੀ ਹੈ ਤੇ ਸਿਰਫ ਦੋ ਚੀਜ਼ਾਂ ਤੋਂ ਹੀ ਬਣਦੀ ਹੈ। ਤੇ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਕਿਸ ਤਰ੍ਹਾਂ ਜਿਹੜੀ ਆਪਾਂ ਬਾਜ਼ਾਰੋਂ ਇੰਨੀ ਮਹਿੰਗੀ ਮਠਾਈ ਲੈ ਕੇ ਖਾਂਦੇ ਹਾਂ, ਤਾਂ ਆਪਾਂ ਆਪਣੀ ਘਰੇ ਬਣਾ ਕੇ ਸੇਮ ਉਸੇ ਤਰ੍ਹਾਂ ਦੀ ਕਾਜੂ ਕਤਲੀ, ਜੋ ਕਿ ਕਾਜੂਆਂ ਤੋਂ ਬਣਦੀ ਹੈ, ਆਪਾਂ ਬਣਾਵਾਂਗੇ ਜੀ ਮੂੰਗਫਲੀ ਤੋਂ। ਵੀਡੀਓ ਨਾਲ ਬਣੇ ਰਹੋ ਜੀ, ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਲਾਈਕ, ਸ਼ੇਅਰ, ਕਮੈਂਟ ਕਰਨ ਨਾਲ ਸਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਅਤੇ ਖੁਸ਼ੀ ਵੀ ਮਿਲਦੀ ਹੈ। ਜ਼ਰੂਰ ਕਰਿਆ ਕਰੋ ਜੀ। ਜੇ ਕੋਈ ਵੀਡੀਓ ਦੇ ਵਿੱਚ ਥੋੜ੍ਹੀ ਮੋਟੀ ਕਮੀ ਪੇਸ਼ੀ ਲੱਗਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਕਮੈਂਟਾਂ 'ਚ। ਬਾਕੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਜੀ, ਵੀਡੀਓ ਨਾਲ ਬਣੇ ਰਹੋ। ਲਓ ਜੀ, ਆਪਾਂ ਇਹਦੇ ਵਿੱਚ ਲਈ ਹੈ ਜੀ ਇੱਕ ਕੌਲੀ ਮੂੰਗਫਲੀ, ਜਾਣੀ ਤੁਸੀਂ ਜਿੰਨੀ ਵੀ ਬਣਾਉਣੀ ਹੈ, ਇੱਕ ਲੈ ਲਓ, ਦੋ ਲੈ ਲਓ, ਕੁਆਂਟੀਟੀ ਤੁਸੀਂ ਆਪਣੀ ਮਰਜ਼ੀ ਨਾਲ ਰੱਖ ਸਕਦੇ ਹੋ। ਅਤੇ ਉਨੀ ਲਈ ਆਪਾਂ ਨੇ ਚੀਨੀ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ ਗੈਸ ਵੱਲ। ਲਓ ਜੀ, ਗੈਸ ਕਰਤਾ ਆਪਾਂ ਨੇ ਔਨ, ਅਤੇ ਹੁਣ ਰੱਖਾਂਗੇ ਆਪਾਂ ਇਹਤੇ ਕੜਾਹੀ। ਲਓ ਜੀ, ਆਪਾਂ ਨੇ ਕੜਾਹੀ ਧਰ ਲਈ। ਵੀਡੀਓ ਨਾਲ ਬਣੇ ਰਹੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਜੀ ਬਣਾ ਕੇ ਵੀ ਕਿਸ ਤਰ੍ਹਾਂ ਆਪਾਂ ਇੱਕ ਸਿੰਪਲ ਰੈਸਪੀ ਨਾਲ ਆਪਾਂ ਆਪਣੇ ਘਰੇ ਮਠਿਆਈ ਤਿਆਰ ਕਰ ਸਕਦੇ ਹਾਂ। ਅਤੇ ਵੀਡੀਓ ਨੂੰ ਤੁਸੀਂ ਨਾ ਬਿਨਾਂ ਸਕਿੱਪ ਕਰੇ ਦੇਖਿਆ ਕਰੋ, ਵਿੱਚੋਂ ਸਕਿੱਪ ਨਾ ਕਰਿਆ ਕਰੋ ਪਲੀਜ਼। ਜੇ ਤੁਸੀਂ ਸਕਿੱਪ ਕਰਕੇ ਵੀਡੀਓ ਦੇਖਦੇ ਹੋ, ਕੁਛ ਨਹੀਂ ਪਤਾ ਲੱਗਦਾ, ਕਿਉਂਕਿ ਵਿੱਚੋਂ ਆਪਾਂ ਜਦੋਂ ਕੱਟ ਕਰਦੇ ਹਾਂ ਤਾਂ ਕਦੇ ਅੱਗੋਂ ਦੇਖ ਲਈ, ਪਿੱਛੋਂ ਦੇਖ ਲਈ, ਤਾਂ ਉਹ ਗੱਲ ਨਹੀਂ ਬਣਦੀ। ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਇਹ ਮੂੰਗਫਲੀ। ਆਪਾਂ ਇਹਨੂੰ ਡਰਾਈ ਰੋਸਟ ਕਰ ਲਾਂਗੇ। ਲਓ ਜੀ, ਆਪਾਂ ਲੈ ਲਿਆ ਖੁਰਚਣਾ ਅਤੇ ਹੁਣ ਆਪਾਂ ਇਹਨੂੰ ਡਰਾਈ ਰੋਸਟ ਕਰ ਲਾਂਗੇ ਭੁੱਜਣ ਵੇਲੇ ਤੱਕ। ਇਹਦੇ ਵਿੱਚ ਇਸੇ ਤਰ੍ਹਾਂ ਇਹਨੂੰ ਹਿਲਾਈ ਜਾਣਾ, ਕਿਉਂਕਿ ਜੇਕਰ ਆਪਾਂ ਇੱਕ ਥਾਂ ਕਰਕੇ ਨਾ ਹਾਈ ਫਲੇਮ 'ਤੇ, ਤਾਂ ਫਿਰ ਇਹ ਇੱਕ ਪਾਸਾ ਇਹਦਾ ਕਾਲਾ ਹੋ ਜਾਊਗਾ। ਅਤੇ ਜਿੰਨਾ ਚਿਰ ਇਹ ਭੁੱਜਦੀ ਨਹੀਂ, ਆਪਾਂ ਉਨਾ ਚਿਰ ਹਿਲਾਉਂਦੇ ਰਹਿਣਾ।
ਬਸ ਇਹਨੇ ਪੰਜ ਸੱਤ ਮਿੰਟਾਂ 'ਚ ਹੀ ਭੁੱਜ ਜਾਣਾ, ਜ਼ਿਆਦਾ ਟਾਈਮ ਨਹੀਂ ਲੈਂਦੀ। ਆਪਾਂ ਲਈਏ ਜੀ ਕੱਚੀ ਮੂੰਗਫਲੀ, ਹੈ ਨਾ? ਤੁਸੀਂ ਮੂੰਗਫਲੀ ਲੈ ਕੇ ਉਹਦੀਆਂ ਗਿਰੀਆਂ ਕੱਢ ਕੇ ਵੀ ਬਣਾ ਸਕਦੇ ਹੋ, ਪਰ ਆਪਾਂ ਨੇ ਗਿਰੀ ਲਈ ਹੈ ਕੱਢੀ ਕਢਾਈ। ਕੁਆਂਟਿਟੀ ਤੁਸੀਂ ਘਟਾ ਵਧਾ ਵੀ ਸਕਦੇ ਹੋ, ਜਿਵੇਂ ਆਪਾਂ ਇੱਕ ਕੌਲੀ ਚੀਨੀ ਦੀ ਲਈ ਹੈ ਅਤੇ ਇੱਕ ਕੌਲੀ ਆਪਾਂ ਨੇ ਲਈ ਹੈ ਮੂੰਗਫਲੀ ਦੀ। ਜੇ ਤੁਸੀਂ ਦੋ ਕੌਲੀਆਂ ਕਰਨੀਆਂ ਨੇ, ਵੀ ਦੋ ਕੌਲੀਆਂ ਦੀ ਕੁਆਂਟਿਟੀ ਲੈਣੀ ਹੈ, ਤਾਂ ਉਸ ਹਿਸਾਬ ਨਾਲ ਤੁਸੀਂ ਚੀਨੀ ਦੀ ਕੁਆਂਟਿਟੀ ਵੀ ਵਧਾ ਲੈਣੀ ਹੈ। ਅਤੇ ਜੇਕਰ ਤੁਸੀਂ ਆਪਣਾ ਕਈ ਜਿਹੜੇ ਹੁੰਦੇ ਨੇ ਭੈਣ ਭਰਾਵਾਂ ਨੂੰ ਨਾ ਮਿੱਠਾ ਬਹੁਤ ਘੱਟ ਖਾ ਕੇ ਖੁਸ਼ ਹੁੰਦੇ ਨੇ, ਤਾਂ ਤੁਸੀਂ ਮਿੱਠੇ ਦੀ ਕੁਆਂਟਿਟੀ ਵੀ ਘਟਾ ਵਧਾ ਸਕਦੇ ਹੋ। ਇਹ ਜੀ ਟੇਸਟ ਜਿਵੇਂ ਤੁਹਾਨੂੰ ਚੰਗਾ ਲੱਗੇ ਉਸੇ ਤਰ੍ਹਾਂ ਕਰ ਲੈਣਾ। ਲਓ ਜੀ, ਦੇਖੋ ਜੀ, ਹੁਣ ਆਪਣੀ ਮੂੰਗਫਲੀ ਭੁੱਜ ਚੱਲੀ ਹੈ ਜੀ, ਲੱਗ ਗਈ ਤਿੜ ਤਿੜ ਕਰਨ। ਲਓ ਜੀ, ਹੁਣ ਆਪਣਾ ਗੈਸ ਕਰ ਦਿੰਦੇ ਹਾਂ ਜੀ ਆਫ। ਇਹਨੂੰ ਹਿਲਾਉਂਦੇ ਰਹਿਣਾ ਜੀ, ਕਿਉਂਕਿ ਜਿਹੜੀ ਆਪਣੀ ਕੜਾਹੀ ਹੈ ਉਹ ਗਰਮ ਹੈ, ਕਿਉਂਕਿ ਇਹ ਜੇ ਆਪਾਂ ਇੱਥੇ ਹਿਲਾਉਣਾ ਛੱਡਤੀ ਤਾਂ ਇਹ ਕੀ ਹੈ, ਸੜ ਜੂਗੀ। ਲਓ ਜੀ, ਹੁਣ ਆਪਾਂ ਇਹਨੂੰ ਕੱਢਦੇ ਹਾਂ ਜੀ ਇੱਕ ਭਾਂਡੇ 'ਚ। ਲਓ ਜੀ, ਹੁਣ ਇਹ ਆਪਾਂ ਨਾ ਭਾਂਡੇ 'ਚ ਕੱਢ ਲਈ, ਪਲੇਟ 'ਚ ਪਾ ਤੀ, ਠੰਡੀ ਹੋਣੀ ਰੱਖ ਦੇਵਾਂਗੇ। ਜਦੋਂ ਠੰਡੀ ਹੋਊਗੀ ਤਾਂ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਬਈ ਕਿਸ ਤਰ੍ਹਾਂ ਆਪਾਂ ਇਹਨੂੰ ਬਣਾਵਾਂਗੇ ਆਪਣੀ ਰੈਸਪੀ ਨੂੰ। ਅਤੇ ਬਹੁਤ ਵਧੀਆ ਕਾਜੂ ਕਤਲੀ ਬਣ ਕੇ ਤਿਆਰ ਹੁੰਦੀ ਹੈ ਜੀ। ਚਲੋ ਜੀ, ਆਪਾਂ ਦਿਖਾਉਂਦੇ ਹਾਂ ਜੀ ਅੱਗੇ ਤੁਹਾਨੂੰ। ਮੂੰਗਫਲੀ ਇੰਨੀ ਠੰਡੀ ਹੁੰਦੀ ਹੈ, ਅਤੇ ਵੀਡੀਓ ਨਾਲ ਬਣੇ ਰਹੋ।
ਲਓ ਜੀ, ਦੇਖੋ, ਹੁਣ ਆਪਣੀ ਮੂੰਗਫਲੀ ਠੰਡੀ ਹੋ ਗਈ ਸੀ ਤੇ ਉਸ ਤੋਂ ਬਾਅਦ ਆਪਾਂ ਇਹਦਾ ਸਾਰਾ ਛਿਲਕਾ ਉਤਾਰ ਲਿਆ ਤੇ ਇਸ ਤਰ੍ਹਾਂ ਕਰਕੇ ਬਿਲਕੁਲ ਸਾਫ਼ ਕਰ ਲਈ ਛਿਲਕਾ ਰੈਸਟ। ਤੇ ਹੁਣ ਤੁਸੀਂ ਆਪਾਂ ਪਾਉਣੇ ਜੀ ਇਹਨੂੰ ਮਿਕਸੀ ਦੇ ਜੱਗ 'ਚ ਤੇ ਆਪਾਂ ਗ੍ਰਾਈਂਡ ਕਰਾਂਗੇ। ਵੀਡੀਓ ਨਾਲ ਬਣੇ ਰਹੋ ਜੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ ਜੀ। ਜ਼ਰੂਰ ਕਰਿਆ ਕਰੋ ਜੀ ਨਿੱਕੇ ਨਿੱਕੇ ਕਮੈਂਟ।
ਲਓ ਜੀ, ਹੁਣ ਆਪਾਂ ਨੇ ਇਹ ਪੀਸ ਲਈ। ਇਹਦੇ ਵਿੱਚ ਦੇਖੋ ਵੀ ਇੰਨੀ ਸੋਹਣੀ ਪੀਸੀ ਪਈ ਹੈ ਤੇ ਬਰੀਕ ਬਣ ਕੇ ਤਿਆਰ ਹੋਈ ਹੈ। ਤੇ ਲਓ ਜੀ, ਅੱਗੇ ਆਪਾਂ ਕਰਦੇ ਹਾਂ ਫਿਰ ਅਗਲਾ ਪ੍ਰੋਸੈਸ। ਲਓ ਜੀ, ਹੁਣ ਆਪਾਂ ਇਹਨੂੰ ਪਾ ਲਾਂਗੇ ਜੀ ਛਾਨਣੀ 'ਚ ਤੇ ਆਪਾਂ ਚੰਗੀ ਤਰ੍ਹਾਂ ਛਾਣ ਲਾਂਗੇ, ਕਿਉਂਕਿ ਜਿਹਦੇ ਵਿੱਚ ਜ਼ਿਆਦਾ ਹੈਗੇ ਨੇ ਵਿੱਚ ਨਾ ਉਹ ਮੋਟੇ, ਥੋੜਾ ਜਿਹਾ ਦਰਦਰਾ ਰਹਿ ਜਾਂਦਾ ਤਾਂ ਉਹ ਨਿਕਲ ਜੂਗਾ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀ ਛਾਣ ਕੇ ਤਿਆਰ ਕਰ ਲੈਣੀ। ਲਓ ਜੀ, ਦੇਖੋ ਛਾਣ ਕੇ ਇਸ ਤਰ੍ਹਾਂ ਦਾ ਹੋ ਗਿਆ ਇਹ। ਇਹਦੇ ਵਿੱਚੋਂ ਜਿਹੜੇ ਥੋੜੇ ਜਿਹੇ ਵੀ ਰਹਿ ਜਾਂਦੇ ਨੇ, ਥੋੜਾ ਮੋਟਾ ਦਰਦਰਾ ਹੁੰਦਾ, ਉਹ ਨਿਕਲ ਗਿਆ ਸਾਰਾ। ਲਓ ਜੀ, ਹੁਣ ਆਪਾਂ ਬਣਾਵਾਂਗੇ ਇਹਦੇ ਵਾਸਤੇ ਚਾਸ਼ਨੀ। ਅਗਲਾ ਪ੍ਰੋਸੈਸ ਤੁਹਾਨੂੰ ਦਿਖਾਉਣੇ ਆ, ਵੀਡੀਓ ਨਾਲ ਬਣੇ ਰਹੋ। ਲਓ ਜੀ, ਕੜਾਈਆ ਧਰ ਲਿਆ, ਗੈਸ ਕਰ ਲਿਆ ਆਪਾਂ ਔਨ ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਇੱਕ ਕੌਲੀ ਚੀਨੀ ਦੀ ਤੇ ਅੱਧੀ ਕੌਲੀ ਪਾਣੀ ਦੀ। ਲਓ ਜੀ, ਹੁਣ ਆਪਾਂ ਪਾਣੀ ਪਾਤਾ ਇਹਦੇ ਚ ਅੱਧੀ ਕੌਲੀ। ਹੁਣ ਆਪਾਂ ਇਹਦੇ ਚ ਮਾਰਾਂਗੇ ਜੀ ਖੁਰਚਣਾ, ਇਹਦੀ ਬਣਾਵਾਂਗੇ ਚਾਸ਼ਨੀ। ਓਨਾ ਚਿਰ ਆਪਾਂ ਹਿਲਾਉਂਦੇ ਰਵਾਂਗੇ ਜਿੰਨਾ ਚਿਰ ਇਹ ਖੰਡ ਪੂਰੀ ਘੁਲਦੀ ਨਹੀਂ। ਲਓ ਜੀ, ਹੁਣ ਆਪਣੀ ਚਾਸ਼ਨੀ ਬਣਨ ਵਾਲੀ ਹੈ। ਇਹਨੂੰ ਆਪਾਂ ਚੈੱਕ ਕਰਦੇ ਹਾਂ। ਇਸ ਤਰ੍ਹਾਂ ਕਰਕੇ ਚੈੱਕ ਕਰਨੀ, ਹਜੇ ਥੋੜੀ ਜਿਹੀ ਲੱਗੂਗਾ ਸੇਕ। ਹਜੇ ਲੱਗੂਗਾ, ਥੋੜਾ ਹੋਰ ਵੇਟ ਕਰੋ। ਲਓ ਜੀ, ਹੁਣ ਆਪਣੀ ਚਾਸ਼ਨੀ ਬਣ ਕੇ ਤਿਆਰ ਹੈ। ਹਾਂਜੀ, ਚਾਸ਼ਨੀ ਦੇਖੋ ਬਣ ਗਈ। ਹੁਣ ਆਪਾਂ ਜਿਹੜਾ ਇਹ ਬਣਾਇਆ ਸੀ ਮੂੰਗਫਲੀ ਦਾ, ਤਾਂ ਆਪਾਂ ਇਹਦੇ ਵਿੱਚ ਪਾ ਦਾਂਗੇ। ਹਾਂਜੀ, ਸਾਰਾ ਇਹਦੇ ਵਿੱਚ ਪਾ ਕੇ ਤੇ ਇਹਨੂੰ ਹਿਲਾਉਂਦੇ ਰਹਿਣਾ ਜਿੰਨਾ ਚਿਰ ਇਹ ਗਾੜ੍ਹੀ ਨਹੀਂ ਹੁੰਦੀ।
ਲਓ ਜੀ, ਇਸ ਤਰ੍ਹਾਂ ਖੁਰਚਣਾ ਬਸ ਮਾਰਦੇ ਰਹਿਣਾ ਵੀ ਐ ਨਹੀਂ ਹੈਗਾ, ਛੱਡਣਾ ਨਹੀਂ, ਕਿਉਂਕਿ ਵੀ ਜੇ ਆਪਾਂ ਇੱਕ ਵਾਰੀ ਖੁਰਚਣਾ ਮਾਰਨਾ ਛੱਡਤਾ ਤਾਂ ਫਿਰ ਹੇਠਾਂ ਲੱਗ ਜੂਗੀ ਤੇ ਫਿਰ ਵਧੀਆ ਨਹੀਂ ਬਣਨੀ। ਹੁਣ ਇਹਨੂੰ ਉਦੋਂ ਤੱਕ ਹਿਲਾਉਂਦੇ ਰਹਿਣਾ ਜਦੋਂ ਤੱਕ ਇਹ ਗਾੜ੍ਹੀ ਨਹੀਂ ਹੁੰਦੀ। ਲਓ ਜੀ, ਇਹ ਹੁਣ ਜਿਹੜਾ ਆਪਣਾ ਹੈਗਾ ਬਣ ਕੇ ਤਿਆਰ ਹੈ ਜੀ, ਗਾੜ੍ਹਾ ਹੋ ਗਿਆ ਤੇ ਕੜਾਹੀ ਨੂੰ ਛੱਡਣ ਲੱਗ ਗਿਆ। ਲਓ ਜੀ, ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਪਰ ਇਹਨੂੰ ਆਪਾਂ ਹਜੇ ਵੀ ਹਿਲਾਉਂਦੇ ਰਵਾਂਗੇ। ਗੈਸ ਆਫ ਕਰਤਾ। ਹੁਣ ਆਪਾਂ ਇਹਨੂੰ ਹਜੇ ਵੀ ਹਿਲਾਈ ਜਾਣਾ। ਲਓ ਜੀ, ਹੁਣ ਆਪਾਂ ਆਪਣੀ ਪਲੇਟ 'ਚ ਲਾ ਲਿਆ ਜੀ ਥੋੜਾ ਜਿਹਾ ਦੇਸੀ ਘਿਓ ਤੇ ਹੁਣ ਆਪਾਂ ਇਹਨੂੰ ਇਹਦੇ 'ਚ ਕੱਢ ਦਾਂਗੇ। ਦੇਖੋ ਜੀ, ਇਸ ਤਰ੍ਹਾਂ ਦਾ ਬਣ ਕੇ ਹੋ ਗਿਆ ਤਿਆਰ। ਹੁਣ ਆਪਾਂ ਇੱਧਰ ਕੱਢਾਂਗੇ ਇਹਨੂੰ। ਲਓ ਜੀ, ਹੁਣ ਆਪਾਂ ਇਹਨੂੰ ਉੱਪਰ ਕੌਲੀ ਫੇਰ ਕੇ ਚੰਗੀ ਤਰ੍ਹਾਂ ਸੈੱਟ ਕਰਤਾ ਜੀ ਪਲੇਟ ਦੇ ਵਿੱਚ। ਤੇ ਕਾਜੂ ਕਤਲੀ ਪਤਲੀ ਹੁੰਦੀ ਹੈ ਤੇ ਆਪਾਂ ਪਤਲੀ ਸ਼ੇਪ 'ਚ ਹੀ ਪਾਈ ਹੈ। ਲਓ ਜੀ, ਹੁਣ ਆਪਾਂ ਇਹਦੇ ਕੱਟਾਂਗੇ ਜੀ ਪੀਸ। ਪੀਸ ਇਹਦੇ ਉੱਤੇ ਤੁਸੀਂ ਚਾਂਦੀ ਦੇ ਵਰਕ ਲਾਉਣੇ ਚਾਹੁੰਦੇ ਹੋ ਤਾਂ ਚਾਂਦੀ ਦੇ ਵਰਕ ਵੀ ਲਾ ਸਕਦੇ ਹੋ, ਤੇ ਨਹੀਂ ਆਪਾਂ ਬਸ ਮੈਂ ਤਾਂ ਸਿੰਪਲ ਹੀ ਰੱਖੂੰਗੀ ਕਿਉਂਕਿ ਸਿੰਪਲ ਖਾ ਕੇ ਖੁਸ਼ ਨੇ। ਤੇ ਤੁਸੀਂ ਵੀ ਬਣਾ ਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। Thank you ਜੀ ਵੀਡੀਓ ਦੇਖਣ ਲਈ। ਹੁਣ ਆਪਾਂ ਇਹਦੇ ਕੱਟਾਂਗੇ ਜੀ ਪੀਸ। ਲਓ ਜੀ, ਲਓ ਜੀ, ਦੇਖੋ, ਬਹੁਤ ਹੀ ਵਧੀਆ ਕਾਜੂ ਕਤਲੀ ਬਣ ਕੇ ਤਿਆਰ ਹੋਈ ਹੈ ਜੀ। ਲਓ ਜੀ, ਦੇਖੋ, ਪੂਰੀ ਸੌਫਟ ਤੇ ਬਹੁਤ ਵਧੀਆ ਤਿਆਰ ਹੋਈ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। Thank you.